ਉਹ ਕਿਵੇਂ ਆ ਸ਼ੇਰਾ?
ਠੀਕ ਆ, ਠੀਕ ਆ ਤਾਇਆ, ਲੈ ਚਾਹ ਪੀ ਲਾ।
ਉਹ ਬੱਸ ਭਾਈ, ਚਾਹ ਤਾਂ ਰਹਿਣ ਦੇ, ਊਈਂ ਨਾ ਹੋਰ ਪਾ ਦੀਂ ਕੁਛ।
ਓਏ ਨਹੀਂ ਪਾਉਂਦਾ ਕੁਛ, ਮੈਂ ਕਿਉਂ ਪਾਉਣਾ ਹੈ?
ਉਹ ਪਤਾ ਹੀ ਨਹੀਂ ਹੁੰਦਾ, ਕਈ ਵਾਰੀ ਕਰੋੜ ਕੱਢ ਜੇ ਰਿਸ਼ਤੇ ਜੇ ਦੀ।
ਉਹ ਲੈ।
ਕਿ ਨਹੀਂ?
ਉਹ ਕਾਹਦੀ ਕਰੋੜ ਕੱਢਣੀ ਆ ਯਾਰ?
ਆਹੋ। ਹੈਂ? ਮੁੜ ਕੇ ਫਿਰ ਸਮਝਾ ਕੋਈ ਹੋਇਆ ਨਹੀਂ, ਦੇਖ ਦਿਖਾਈਆ ਤੇਰਾ ਕਿਤੇ?
ਆ ਚੱਲੀ ਜਾਂਦੀ ਆ ਗੱਲ ਇੱਕ ਥਾਵੇਂ ਬਸ।
ਅੱਛਾ।
ਖਵਾ ਦਾਂਗੇ ਲੱਡੂ ਐਤਕੀਂ।
ਚੱਲ, ਮੈਨੂੰ ਤਾਂ ਐਂ ਲੱਗਦਾ ਵੀ ਅੜ ਹੀ ਗਿਆ ਤੂੰ ਵੀ।
ਨਾ ਅੜੇ ਤਾਂ ਕਾਹਨੂੰ ਆਗੇ।
ਹੈਂ?
ਅੜੇ ਤਾਂ ਕਾਹਨੂੰ ਆ, ਤੁਸੀਂ ਮੇਥੀ ਮਾਰ ਗਏ।
ਓਏ ਕਾਹਨੂੰ, ਇਹ ਤਾਂ ਸੰਜੋਗਾਂ ਦੀਆਂ ਗੱਲਾਂ ਨੇ ਭਾਈ।
ਨਾ, ਨਾ।
ਆਹੋ, ਮੈਨੂੰ ਐਂ ਲੱਗਦਾ ਐ ਲਾਡੀਆ। ਕਣਕ ਜੀ ਬਾਹਲੀ ਡੱਬ ਖੜੱਬੀ ਜੀ ਕਰ ਲਈ, ਮੈਂ ਕਹਿੰਦਾ ਮਾਰ ਖਾਓਗੇ ਐਤਕੀਂ ਤਾਂ।
ਡੱਬ ਖੜੱਬੀ ਤਾਂ ਹਾਂ, ਥੋੜ੍ਹੀ ਐਤਕੀਂ ਮਾੜੀ ਰਹਿ ਗਈ, ਇੱਕ ਤਾਂ ਵਾਹਣ ਖੁਸ਼ਕ ਸੀ।
ਇਹ ਤਾਂ ਊਈਂ ਪੀਲੀ ਕਰਤੀ ਤੁਸੀਂ ਤਾਂ।
ਤੇ ਹਾਂ, ਥੋੜ੍ਹੀ ਹੈਗੀ ਆ, ਕਰੀ ਜਾਂਦੇ ਨੇ ਸਪਰੇਅ ਦੀ, ਚਾਹ ਲੈ ਕੇ ਆਏ ਸੀ ਉਹਨਾਂ ਦੀ।
ਅੱਛਾ। ਹਾਂ। ਉਹਨਾਂ ਨੂੰ ਪਿਆ ਜਾਂਦਾ ਪਹਿਲਾਂ ਕੰਮ ਵਾਲੇ ਨੇ।
ਨਾ, ਪੀ ਲਈ ਉਹਨਾਂ ਨੇ।
ਅੱਛਾ, ਅੱਛਾ।
ਹਾਂ, ਹਾਂ।
ਆਹੋ, ਚੱਲ।
ਮੈਂ ਤਾਂ ਜਾ ਕੇ ਆਉਣਾ ਸੀ ਅੱਜ ਪਾਸੇ ਥੋੜ੍ਹਾ ਜਿਹਾ।
ਅੱਛਾ।
ਹਾਂ, ਇਹ ਸਪਰੇਅ ਜੀ ਕਰੀ ਜਾਂਦੇ ਸੀਗੇ। ਇਹ ਤਾਂ ਹੋਰ ਆ ਤਾਇਆ। ਐਤਕੀਂ ਤਾਂ ਤੁਸੀਂ ਬਾਅਦ ਪਏ ਪਏ ਹੋਗੇ।
ਲੈ, ਕਮਾਲ ਦੀ ਗੱਲ ਆ, ਅਸੀਂ ਤੈਨੂੰ ਕੀ ਕਹਿ ਤਾ ਬਾਈ?
ਪਹਿਲਾਂ ਤਾਂ ਚੰਗਾ ਭਲਾ ਦੇਖ ਉੱਥੇ ਮੇਰਾ ਰਿਸ਼ਤਾ ਹੁੰਦਾ ਸੀ, ਤੁਸੀਂ ਫਸ ਗਏ ਵਿਚਾਲੇ ਆ ਕੇ।
ਓਏ ਕਾਹਨੂੰ ਅਸੀਂ ਫਸਿਆ, ਉਹ ਤਾਂ ਅਗਲੇ ਦੇ ਟਿਕਾਣਾ ਫਿੱਟ ਆ ਗਿਆ ਯਾਰ। ਚੰਗਾ ਕੋਈ ਆਪਾਂ ਨੇ ਕੋਈ ਮੰਗ ਨਹੀਂ ਮੰਗੌਤੀ ਨਹੀਂ ਤੀ, ਬਾਦਸ਼ਾਹ ਅਗਲੇ ਨੂੰ ਲੋਟ ਲੱਗਾ, ਅਗਲੇ ਨੇ ਕਰਤਾ।
ਨਹੀਂ, ਮੰਗ ਤਾਂ ਆਪਣੀ ਵੀ ਨਹੀਂ ਸੀ ਤਾਇਆ। ਟਿਕਾਣਾ ਤਾਂ ਫਿਰ ਐਂ ਲੋਟ ਆ ਗਿਆ ਨਾ, ਅਸੀਂ 10 ਚ ਦੋ ਆ ਗਏ, ਤੇਰੇ ਭਾਈ ਕੱਲਾ 10 ਚ। ਹੈਂ?
ਓਏ ਫੇਰ ਉਹੀ ਗੱਲ ਆ ਗਈ।
ਅੱਧ ਦਾ ਫਰਕ ਪੈ ਗਿਆ।
ਆਹੋ, ਚੱਲ ਤਾਂ ਫਿਰ ਸਾਰੀਆਂ ਹੀ ਗੱਲਾਂ ਹੁੰਦੀਆਂ ਨੇ ਜਦੋਂ ਨਾ ਹੋਣਾ ਹੋਵੇ।
ਸਾਡਾ ਤਾਂ ਤਾਇਆ ਕੰਮ ਬਣਿਆ ਪਿਆ ਸੀ ਉਹਦਾ, ਫਿਰ ਤੁਸੀਂ ਫਸ ਗਏ ਨਾ ਵਿੱਚ।
ਚੱਲ ਕੋਈ ਨਾ, ਇਹ
ਚੱਲ ਕੋਈ ਗੱਲ ਨਹੀਂ, ਬਾਕੀ ਸੰਜੋਗਾਂ ਦੀ ਗੱਲ ਹੁੰਦੀ ਆ।
ਆਹੋ, ਜੋ ਛਾਕ ਕਾਹਨੂੰ ਰਹਿਣਾ ਤੂੰ, ਛਾਕ ਤਾਂ ਹੋ ਹੀ ਜਾਊ, ਕਿ ਨਹੀਂ?
ਕਿਵੇਂ ਆਪਣੇ ਵਾਲਾ ਸੁਧਰਿਆ ਹੋਇਆ ਹੁਣ ਹੈ ਕਿ ਉਵੇਂ ਚੱਕਦਾ ਸਮਾਨ ਸਮੂਨ?
ਲੈ ਵਾਹ ਤੇਰੇ, ਹੁਣ ਤਾਂ ਤੱਕਲੇ ਦਾ ਸਿੱਧਾ, ਤੱਕਲੇ ਦਾ ਸਿੱਧਾ, ਵਲ ਨਿਕਲੇ ਪਏ ਨੇ, ਅੱਜ ਦੀ ਘੜੀ ਤਾਂ ਸੁਧਰ ਗਿਆ ਮੁੰਡਾ ਭਾਈ।
ਮੈਂ ਨਹੀਂ ਮੰਨਦਾ, ਉਹ ਨਹੀਂ ਸੁਧਰਦਾ।
ਲੈ ਵਾਹ ਤੇਰੇ, ਮੇਰੀ ਹੋਰ ਗੱਲ ਸੁਣ ਲਾ, ਆਪਣਾ ਆੜ੍ਹਤੀ ਇੰਨੀ ਇਤਬਾਰੀ ਕਰਦਾ, 2 ਲੱਖ 2.5 ਲੱਖ ਹੀ ਫੜਾ ਆਂਦਾ, ਨਾ ਕੋਈ ਲਿਖਤ ਨਾ ਕੋਈ ਪੜਤ।
ਕਬੀਲਦਾਰੀ ਸਾਰੀ ਉਹਨੂੰ ਸੰਭਾਤੀ।
ਸਾਰੀ ਉਹਨੂੰ ਸੰਭਾਤੀ, ਹੁਣ ਤਾਂ ਜਮਾ ਬੰਦਾ ਬਣ ਗਿਆ, ਜਮਾ ਸੁਧਰ ਗਿਆ ਭਾਈ। ਅੱਛਾ। ਹਾਂ, ਜਮਾ ਸੁਧਰ ਗਿਆ।
ਚੱਲ ਸ਼ੁਕਰ ਆ ਜੇ ਸੁਧਰ ਜੇ।
ਆਹੋ। ਹੋ ਲੋਟ ਆ, ਤੂੰ ਦੱਸ।
ਤੁਸੀਂ ਤਾਂ ਨਹੀਂ ਕਰੀ ਸਪਰੇਅ ਕੋਈ?
ਆਪਾਂ ਤਾਂ ਨਿਬੇੜੀ ਬੈਠੇ ਕੰਮ।
ਪਰ ਆਏਂ ਆ, ਤੁਹਾਨੂੰ ਲੋੜ ਵੀ ਨਹੀਂ ਕੋਈ।
ਕਿਉਂ?
ਇਹ ਮੈਂ ਇੱਕ ਗੱਲ ਹੋਰ ਦੇਖ ਲਈ।
ਹਾਂ।
ਇਹ ਮੇਰੇ ਖਿਆਲ ਦਾ ਸੁੰਡ ਵੀ ਫਸਲ ਨੂੰ ਮਾੜੇ ਦੇ ਪਊਗਾ। ਅੱਛਾ। ਗੁੱਲੀ ਡੰਡਾ ਵੀ ਮਾੜੇ ਦੇ ਪਊ ਸਾਡੇ ਵਰਗੇ ਦੇ, ਤਾਕੜੇ ਨੂੰ ਕੁਛ ਨਹੀਂ ਹੁੰਦਾ।
ਹਾਂ, ਤੂੰ ਤਾਂ ਕਾਹ ਚ ਮਾੜਾ ਯਾਰ, ਤੂੰ ਕਾਹ ਚ ਮਾੜਾ ਹੋ ਗਿਆ?
ਗੱਲ ਦੱਸਤੀ।
ਨਹੀਂ, ਇਹ ਤਾਂ ਗੱਲ ਹੋਰ ਆ।
ਮੈਨੂੰ ਲੱਗਦਾ ਸੁੱਕੇ ਦੇ ਸਿੱਟਦੇ ਨਾ ਸੱਟਾ ਦੇ ਦੇ ਤਾਂ ਵੀ ਕਣਕ ਹੋਊਗੀ।
ਇਹ ਤਾਂ ਲੋਕਾਂ ਨੂੰ
ਆ ਮੈਂ ਤੇਰੇ ਵਾਲੇ ਵਾਹਣ ਚ ਦੇਖਦਾ, ਨਾ ਤਾਂ ਕਿਤੇ ਗੁੱਲੀ ਡੰਡਾ, ਨਾ ਕਿਤੇ ਤੇਰੇ ਮੰਨ ਕੇ ਸੁੰਡ ਹੋਏ ਨੇ। ਮੈਨੂੰ ਲੱਗਦਾ ਖੂੰਜੇ ਵੀ ਨਹੀਂ ਗੁੱਡੇ ਤੂੰ, ਖੂੰਜੇ ਵੀ ਆਪਦੇ ਆਪ ਹੀ ਹੋਏ ਨੇ।
ਮੇਰੀ ਗੱਲ ਸੁਣ ਲਾ, ਇਹ ਤਾਂ ਤੁਸੀਂ ਲੋਕਾਂ ਨੇ ਹਊਆ ਵੱਡਾ ਬਣਾ ਰੱਖਿਆ। ਇਹ ਤਾਂ ਸੰਭਾਈ ਕਰਨੀ ਪੈਂਦੀ ਆ ਵੀਰ ਫਸਲ ਦੀ। ਜੀਰੀ ਹੋ ਗਈ, ਕਣਕ ਹੋ ਗਈ। ਆਹੋ। ਮੈਂ ਤਾਂ ਵਿੱਚੋਂ ਹੀ ਨਹੀਂ ਨਿਕਲਦਾ ਫਸਲ ਦੇ, ਮੈਂ ਤਾਂ ਦਿਨ ਰਾਤ ਇੱਕ ਕਰਦਾ ਰਹਿੰਦਾ ਖੂੰਹਦਾ। ਹੁਣ ਮੁੰਡਾ ਬਰਾਬਰ ਦਾ ਸਹਾਰਾ ਲਾਉਣ ਲੱਗ ਗਿਆ, ਹੁਣ ਤਾਂ ਜਮਾਂ ਦੀ ਭਾਈ ਹੋਣਾ ਹੀ।
ਤਾਕੜੇ ਹੋ ਤੁਸੀਂ ਦੋਨੀ ਜਮਾਂ।
ਹਾਂ, ਇਹ ਤਾਂ ਸੇਵਾ ਕਰਨੀ ਪੈਂਦੀ ਐ। ਇਹ ਤਾਂ ਤੁਸੀਂ ਲੋਕਾਂ ਨੇ ਹਊਆ ਵੱਡਾ ਬਣਾ ਰੱਖਿਆ ਵੀ ਤਾਕੜੇ ਨੇ ਐਂ ਹੁੰਦਾ ਨਾ, ਇਹ ਤਾਂ ਵਹਿਮ ਆ ਭਾਈ।
ਨਾ, ਹਾਂ, ਨਾ ਸੇਵਾ ਬਹੁਤ ਕਰਦਾ ਤੂੰ, ਇੱਥੇ ਤਾਂ ਰਹਿੰਦੇ ਹੋ, ਵਿੱਚ ਤਾਂ ਰਹਿੰਦੇ ਹੋ ਤੁਸੀਂ ਦੋਨੇ ਪਿਓ
ਆਹੋ। ਤੂੰ ਤਾਂ ਚੱਕ ਕੇ ਝੋਲਾ ਬਸ ਚਾਹ ਲਿਆਉਣਾ, ਤੂੰ ਤਾਂ ਹੋਰ ਕੰਮ ਕਰਦਾ ਨਹੀਂ ਸਾਰੇ ਦਿਹਾੜੀ। ਦਿਹਾੜੀ ਵਾਲਾ ਨਹੀਂ ਇੰਨੀ ਗੌਰ ਨਾਲ ਕਰਦਾ ਹੈ।
ਅੱਛਾ ਜੀ।
ਇਹ ਤਾਂ ਆਪ ਕਰਨਾ ਪੈਂਦਾ ਸਾਰਾ।
ਅੱਛਾ।
ਹੋਰ ਹੁਣ ਤੈਨੂੰ ਕਿਤੇ ਪਤਾ ਨਹੀਂ, ਅੱਛਾ ਅੱਛਾ ਕਰੀ ਜਾਂਦਾ।
ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਤੂੰ ਹੀ ਗੱਲ ਦੱਸੀ ਆ ਇਹ, ਐਵੇਂ ਕਹਿ ਦਈਏ ਆਪਾਂ।
ਲਾਡੀਆ ਜਾਣ ਦੇ, ਜਾਣ ਦੇ ਵੀਰ, ਟੱਚਰ ਮਾੜੀ ਆ, ਤੂੰ ਕਰਦਾ ਝਹੇੜ ਚ ਗੱਲ। ਨਾਲੇ ਮੇਰੇ ਸਾਲੇ ਦੀ ਅਸੀਂ ਕਿਹੜਾ ਖੋਹ ਲਏ ਕਿਸੇ ਦੀ, ਸਾਡੇ ਬੁੜਿਆਂ ਨੇ ਕਮਾਈਆਂ ਕਰੀਆਂ ਪਈਆਂ ਕਿ ਨਹੀਂ? ਅਸੀਂ ਖੋਹੀ ਨਹੀਂ ਭਾਈ ਕਿਸੇ ਦੀ, ਸਾਡੇ ਤਾਂ ਆਪਦੇ ਆ, ਆਪ ਘੱਟਾ ਢੋਂਦੇ ਆ, ਸਾਰੀ ਉਮਰ ਆਪਦੀ ਲੰਘ ਗਈ।
ਆਹੋ, ਆਹੋ। ਹਾਂ, ਅਸੀਂ ਤਾਂ ਡਾਕਾ ਮਾਰਿਆ ਨਾ ਕਿਸੇ ਦੇ।
ਡਾਕਾ ਮਾਰ ਲਓ ਭਾਈ ਜੇ ਬਾਜ ਦਾ, ਡਾਕਾ ਕਿਹੜਾ ਮਾਰਨ ਦਿੰਦਾ ਅੱਜ ਕੱਲ੍ਹ? ਨਾ ਕੋਈ ਡਾਕੇ ਮਾਰੇ।
ਤੁਸੀਂ ਹਰੇਕ ਕੰਮ 'ਚ ਵਿੱਚ ਫਸਦੇ ਹੋ ਹਨਾ, ਹਰੇਕ ਕੰਮ 'ਚ ਸਾਡੇ 'ਚ ਵਿੱਚ ਫਸਦੇ ਹੋਗੇ, ਐਤਕੀ ਲੈ ਵਿਆਹ 'ਚ ਵੀ ਫਸ ਗਏ। ਹੈਂ? ਚੰਗਾ ਭਲਾ ਮੇਰਾ ਰਿਸ਼ਤਾ ਹੁੰਦਾ ਸੀ। ਚੱਲ ਕੋਈ ਗੱਲ ਨਹੀਂ।
ਓ ਰਿਸ਼ਤਾ ਤਾਂ ਹੋ ਜੂ ਯਾਰ, ਰਿਸ਼ਤਾ ਹੁਣ ਗਾਂਹ ਵਾਲੇ ਪਾਸੇ ਥੋੜੂ ਫਸਾਂਗੇ ਅਸੀਂ, ਜਿੱਥੇ ਹੁਣ ਹੋਊਗਾ। ਇਹ ਤਾਂ ਸੰਜੋਗਾਂ ਦੀਆਂ ਗੱਲਾਂ ਨੇ, ਇਹ ਤਾਂ ਰੱਬ ਦੇ ਮਾਰ ਢਿੱਡ 'ਚ ਟੱਕਰ, ਸਾਡੇ ਚੋਂ ਕੀ ਕੱਢੇਗਾ?
ਆਹੋ।
ਰੱਬ ਦੇ ਮਾਰ ਟੱਕਰ।
ਤੁਹਾਡੀ ਮਾਰਨੀ ਪਊ, ਕੋਈ ਨਾ, ਰੱਬ ਤਾਂ ਕੁਛ ਨਹੀਂ ਕਹਿੰਦਾ।
ਸਾਡੇ ਨਹੀਂ ਮਾਰ ਸਕਦਾ 10 ਪੀੜ੍ਹੀਆਂ।
ਮਾੜਾ ਕਰ ਦਿੰਦਾ ਕਿਸੇ ਦਾ।
10 ਪੀੜ੍ਹੀਆਂ ਸਾਡੇ ਮਾਰ ਨਹੀਂ ਸਕਦਾ ਟੱਕਰ।
ਤੁਸੀਂ ਨਹੀਂ ਮਗਰੋਂ ਹੁਣ ਲਹਿੰਦੇ।
ਹਾਂ, ਕੋਈ ਨਾ। ਹਾਂ। ਮੱਚੀ ਆ ਬੈਠਾ ਇੱਥੇ।
ਚੱਲ ਤਾਂ ਸਾਰਾ ਕੰਮ ਬਣ ਗਿਆ ਸੀ, ਵਿੱਚ ਵੜ ਗਏ ਜਮਾਂ ਜਾ ਕੇ। ਹੈਂ? ਉਹ ਵੀ ਗਾਹਾਂ ਵਾਲੇ ਦੇਖ ਲਓ, ਮੈਂ ਨਹੀਂ ਦੇਖਿਆ ਵੀ ਭਾਈ ਮੁੰਡਾ ਸਿਆਣਾ ਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ। ਅਖੇ ਜ਼ਮੀਨ 10 ਕਿੱਲੇ ਹੋਵੇ, ਨਸ਼ੇੜੀ ਨੂੰ ਵਿਆਹਤੀ ਕੁੜੀ। ਆ ਦੇਖੋ ਕੋਈ ਨਾ, ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ, ਗਾਹਾਂ ਜਾ ਕੇ ਦੇਖਿਓ ਕੀ ਬਣੂ।
ਮੰਮੀ।
ਹਾਂ।
ਕੀ ਕਰਦੀ ਸੀ?
ਕੁਛ ਨਹੀਂ, ਮੈਂ ਤਾਂ ਕੀ ਕਰਨਾ ਗਾ। ਉੱਠ ਗਿਆ ਤੂੰ?
ਹਾਂ, ਉੱਠ ਖੜਿਆ। ਪਾਪਾ ਕਿੱਥੇ ਆ?
ਉਹ ਤਾਂ ਆਹ ਡੰਗਰਾਂ ਕੰਨੀ ਗਿਆ ਗਾ ਹੁਣ।
ਮਹਾਂ ਰੇਹ ਪਾ ਆਉਂਦੇ ਅਸੀਂ ਜਾ ਕੇ ਖੇਤ, ਨਾਲੇ ਇੱਕ ਦੋ ਕੰਮ ਹੋਰ ਸੀ, ਉਹ ਕਰ ਆਉਂਦੇ ਹਨਾ।
ਫਿਰ ਤਾਂ ਬਾਹਲੀ ਵਧੀਆ ਗੱਲ ਐ, ਪੁੱਛ ਲੈ ਤੇਰੇ ਪਿਓ ਨੂੰ, ਵਗ ਜਾ ਉਹਦੇ ਨਾਲ।
ਹਾਂ, ਇੱਕ ਸੱਚ ਉਹ ਨਾ ਫੋਨ ਆਇਆ ਸੀ ਮੈਨੂੰ ਭੰਗੂ ਦਾ।
ਹਾਂ।
ਉਹਨਾਂ ਨੇ ਨਾ ਪੰਜ ਸੱਤ ਮੁੰਡੇ ਨੇ ਉਹ ਇਕੱਠੇ ਹੋ ਕੇ, ਉਹ ਬਾਬੇ ਆਉਂਦੇ ਹੁੰਦੇ ਨੇ ਦੂਰੋਂ, ਉਹ ਗਰੀਬ ਕੁੜੀਆਂ ਦੇ ਵਿਆਹ ਕਰਦੇ ਨੇ। ਉਹ ਕਹਿੰਦਾ ਭਾਈ ਜਿੰਨਾ ਸੋਥੋਂ ਸਰਦਾ ਹਨਾ, ਉਹਨਾਂ ਨੇ 5-5 ਹਜ਼ਾਰ ਰੁਪਈਆ ਪਾਇਆ, ਜੇ ਤੁਸੀਂ ਮੈਨੂੰ ਦੇ ਦਿਓ ਆਪਾਂ ਹਨਾ ਸਰਦਾ ਸਮਾਨ, ਕਿਸੇ ਦਾ ਪੁੰਨ ਹੋ ਜੇ।
ਲੈ ਜਿੰਦਰਾ, ਤੂੰ ਤਾਂ ਜਮੀ ਕਮਲ ਮਾਰੀ ਜਾਂਦਾ। ਮੇਰੇ ਕੋਲੇ 5000 ਭਲਾ ਕਿੱਥੋਂ ਹੋਊਗਾ? ਤੇਰੇ ਪਿਓ ਨੂੰ ਪੁੱਛ ਲੈ, ਜੇ ਉਹ ਦੇ ਦੂਗਾ ਤਾਂ।
ਉਹਨੂੰ ਨਾ ਦੱਸੀਂ, ਉਹਦਾ ਕਲੇਸ਼ ਪਊਗਾ ਐਵੇਂ। ਅਗਲੇ ਦਾ ਕਾਰਜ ਹੈ ਨਾ ਪੂਰ ਚੜ੍ਹਿਆ, ਅਗਲਾ ਆਖੂਗਾ ਤੇਰੇ ਰੁਪਈਆਂ ਕਰਕੇ ਕਾਰਜ ਨਹੀਂ ਪੂਰ ਚੜ੍ਹਿਆ। ਹੈਂ? ਨਾਲੇ ਐਂ ਆ, ਚੱਲ ਆਪਣਾ ਤਿਲ ਫੁੱਲ ਪੈ ਜੇ, ਪੁੰਨ ਸਹੀ, ਊਂ ਕਿਹੜਾ ਆਪਾਂ ਕਿਸੇ ਪਾਸੇ ਦਿੰਨੇ ਆਂਗੇ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਪੁੱਤ ਮੇਰੇ ਕੋਲ ਤਾਂ ਇੰਨੇ ਹੁਣ ਪੈਸੇ ਹੈ ਹੀ ਨਹੀਂਗੇ। ਵੱਧ ਤੋਂ ਵੱਧ ਹੋਊਗਾ 2-3 ਹਜ਼ਾਰ ਹੋਊਗਾ, ਇਹ ਤੋਂ ਵੱਧ ਨਹੀਂ ਮੇਰੇ ਕੋਲ।
ਦੋ ਦੇ ਦੇ ਫਿਰ, ਦੋ ਨਾਲ ਵੀ ਸਰ ਜੂ, ਤਾਂ ਆਪਾਂ ਸਰਦਾ ਸਮਾਨ ਹੀ ਪਾਉਣਾ ਨਾ, ਹਿੱਸਾ ਹੀ ਪਾਉਣਾ ਹਨਾ। ਅੱਛਾ। ਹਾਂ, ਦੋ ਦੇ ਦੇ ਮਾਂ।
ਚੱਲ ਕੋਈ ਨਹੀਂ, ਆ ਜਾ, ਦੇ ਦੇਨੀ ਮੈਂ।
ਆ ਜਾ।
ਜਾ ਨਾਲ ਤੇਰੇ ਪਿਓ ਨੂੰ ਕਿਹਾ ਜਾ ਕੇ ਰੇਹ ਰੂਹ ਪਾਉਣ ਦਾ।
ਆ ਉਹਨੂੰ ਫਿਰ ਮੈਂ ਫੜਾ ਆਉਣਾ ਜਾ ਕੇ, ਉਹਨਾਂ ਨੇ ਤੁਰਨਾ ਗਾ। ਉਹ ਅੱਜ ਸਮਾਨ ਸਮੂਨ ਲੈਣ ਜਾਣਗੇ ਨਾ, ਪੇਟੀ।
ਚੱਲ ਕੋਈ ਨਹੀਂ, ਉਹ ਤਾਂ ਮੈਂ ਲਿਆ ਦਿੰਨੀ ਆ, ਤੇ ਤੂੰ ਤੇਰੇ ਪਿਓ ਨਾਲ ਵਧੀਆ ਸਮਾਂ ਦੀ ਵਗ ਜਾ, ਕੰਮ ਧੰਦੇ ਲੱਗ
ਹਾਂ, ਕੇਰਾਂ ਤੂੰ ਮੈਨੂੰ ਪੈਸੇ ਫੜਾ ਦੇ, ਉਦੂੰ ਬਾਅਦ ਮੈਂ ਪੈਸੇ ਫੜਾ ਕੇ ਉਹ ਕਰ ਲੈਣਾ।
ਲਿਆ ਕੇ ਦੇਨੀ।
ਫਿਰ ਮੈਂ ਪਾਪੇ ਨਾਲ ਹੀ ਵਗ ਜੂੰ।
ਚੰਗਾ।
ਬਾਹਲਾ ਠੱਕਾ ਹੋਇਆ ਪਿਆ ਭਾਈ ਅੱਜ ਤਾਂ। ਲੱਗਦਾ ਹਵਾ ਹੀ ਚੱਲਦੀ ਆ ਜਿਹੜੇ ਹਿਸਾਬ ਨਾਲ, ਤੜਕੇ ਧੁੰਦ ਨਾ ਸੱਟੇ। ਨਹੀਂ ਸੰਦਰੇ, ਚਾਹ ਚੂ ਨਹੀਂ ਕਰੀ?
ਚਾਹ ਤਾਂ ਮੈਂ ਕਹਿੰਦੀ ਰੋਟੀ ਖਾ ਲੈਂਦੇ ਪਹਿਲਾਂ।
ਰੋਟੀ ਦੀ ਹਜੇ ਭੁੱਖ ਜੀ ਨਹੀਂ, ਮਾਂ ਚੱਲ ਚਾਹ ਨਾਲ ਖਾ ਲਾਂਗੇ ਕੁਛ।
ਚੱਲ ਕੋਈ ਨਾ, ਚਾਹ ਤਾਂ ਬਣਾ ਦਿੰਨੀ ਆ।
ਹਾਂ।
ਉਹ ਮੈਂ ਤਾਂ ਇਹ ਕਹਿੰਦੀ, ਮੈਂ ਕਿਹਾ ਆਪਣੀ ਰੁਪਿੰਦਰ ਦਾ ਫੋਨ ਆਇਆ ਸੀ ਬਾਹਰੋਂ।
ਉਹ ਰੁਪਿੰਦਰ ਦਾ ਫੋਨ, ਸੱਚ ਮੇਰੇ ਵਾਲਾ ਫੋਨ ਬੰਦ ਹੋਇਆ ਪਹਿਲਾਂ, ਉਹ ਤੇ ਵੀ ਆਉਣਾ ਤੀ ਹੈਂ। ਚੱਲ ਕੋਈ ਗੱਲ ਨਹੀਂ, ਕੀ ਕਹਿੰਦੀ ਤੀ ਫਿਰ?
ਹੈਗੀ ਤੀ, ਕਹਿੰਦੀ ਲੱਗਿਆ ਨਹੀਂ ਹੈਗਾ ਬਾਪੂ ਦਾ ਫੋਨ, ਪੁੱਛਦੀ ਤੀ ਤੁਹਾਡੇ ਬਾਰੇ। ਮੈਂ ਕਿਹਾ ਪੁੱਤ ਉਹ ਤਾਂ ਖੇਤ ਨੇਗੇ।
ਆਹੋ।
ਤਾਂ ਕਰਕੇ ਮੈਂ ਕਿਹਾ ਕੋਈ ਨਾ ਫੇਰ ਗੱਲ ਕਰਾ ਦੂੰਗੀ।
ਚੱਲ ਕੋਈ ਗੱਲ ਨਹੀਂ।
ਤੇ ਹੋਰ ਕਣਕ ਦਾ ਕਿਵੇਂ ਕੀ ਹਾਲ ਹੈਗਾ?
ਕਣਕ ਤਾਂ ਊਂ ਠੀਕ ਹੀ ਐ ਬਸ, ਚੱਲ ਆਏਂ ਆ ਖਾਣ ਜੋਗੇ ਦਾਣੇ ਹੋ ਜਾਣ ਬਹੁਤ ਨੇ। ਬਾਹਲਾ ਆਪਾਂ ਕੀ ਕਰਨਾ, ਚੱਲ ਗੁੱਲੀ ਡੰਡਾ ਜਿਹਾ ਹੋਇਆ ਪਿਆ ਊਂ ਤਾਂ।
ਲੈ ਦੱਸ, ਪਰ ਇਹਦਾ ਹੁਣ ਫੇਰ ਸਿਆਪਾ ਗੁੱਲੀ ਡੰਡੇ ਦਾ ਛਿੜ ਗਿਆ, ਪਹਿਲੀ ਜ਼ਮੀਨ ਘੱਟ ਆਪਣੇ ਲਵੇ ਤਾਂ।
ਉਹ ਕਿਉਂ ਟੈਨਸ਼ਨ ਲੈਨੀ ਹੁੰਨੀ ਐ? ਘੱਟ ਹੁਣ ਆਪਾਂ ਕਬੀਲਦਾਰੀ ਤਾਂ ਜਿੱਤੀ ਪਿਆ, ਆਪਣੇ ਘੱਟ ਐ ਵੱਧ ਐ, ਆਪਣੇ ਖਾਣ ਜੋਗੇ ਦਾਣੇ ਹੋ ਜਾਣਗੇ। ਹੂੰ, ਆ ਉਹਦਾ ਕੀ ਮਿਹਣਾ, ਆਪਾਂ ਕਿਹੜਾ ਖਾ ਕੇ ਲੰਘਾਈ ਆ, 2 ਕਿੱਲੇ ਵੇਚੇ ਨੇ, ਕੁੜੀਆਂ ਵੀ ਸੈੱਟ ਕਰੀਆਂ ਨੇ।
ਹਾਂ।
ਉਹ ਵੀ ਸੋਚਿਆ ਕਰ ਤੂੰ, ਕੁਛ ਨਹੀਂ ਹੁੰਦਾ, ਇਹ ਤਾਂ ਵਾਧੇ ਘਾਟੇ ਚੱਲਦੇ ਰਹਿੰਦੇ ਹੁੰਦੇ ਨੇ। ਆਪਣੇ ਦਿਲ ਨੂੰ ਤਾਂ ਸਕੂਨ ਹੈਗਾ ਵੀ ਕੁੜੀਆਂ ਵਧੀਆ ਘਰੇ ਨੇ, ਇੱਕ ਕੁੜੀ ਚੱਲ ਬਾਹਰ ਤੋਰਤੀ ਮੈਂ, ਇੱਕ ਕੁੜੀ ਭਈ ਵਧੀਆ ਘਰੇ ਵਿਆਹਤੀ। ਹੂੰ।
ਹਾਂ, ਇਹ
ਉਹ ਪੈਸੇ ਲੱਗੇ ਦੁਖਦੇ ਤਾਂ ਨਹੀਂ, ਸਾਰੀ ਉਮਰ ਐਸ਼ ਕਰਨਗੀਆਂ ਕੁੜੀਆਂ।
ਇਹ ਤਾਂ ਗੱਲ ਤੁਹਾਡੀ ਸੱਚੀ ਹੈ ਜੀ।
ਹੋਰ ਹੁਣ ਇਹ ਤਾਂ ਲੋਕ ਨੇ, ਇਹਨਾਂ ਦਾ ਤਾਂ ਮਿਹਣੇ ਮਾਰਨੇ ਹੀ ਮਾਰਨੇ ਨੇ, ਇਹਨਾਂ ਨੂੰ ਕਦੋਂ ਜਿੱਤ ਸਕਿਆ ਕੋਈ? ਐਨੀ ਨਾ ਤੂੰ ਟੈਨਸ਼ਨ ਲਿਆ ਕਰ, ਕੁਛ ਨਹੀਂ ਹੁੰਦਾ, ਇਹ ਤਾਂ ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ।
ਚੱਲ ਕੋਈ ਨਾ ਜੀ, ਉਹ ਤਾਂ ਤੁਸੀਂ ਛੱਡੋ ਪਰੇ। ਮੈਂ ਤਾਂ ਇਹ ਕਹਿੰਦੀ ਤੁਹਾਨੂੰ, ਮੈਂ ਕਿਹਾ ਆਪਾਂ ਕੁੜੀ ਕੋਲ ਚੱਲੇ ਆਉਣੇ, ਨਣਦ ਕੋਲੇ ਮਿਲੇ ਆਉਣੇ, ਇੰਨੇ ਦਿਨ ਹੋ ਗਏ ਉਹਦੇ ਲਵੇ ਜਾਇਆ ਨਹੀਂ ਗਿਆ।
ਜਾ ਆਉਂਦੇ ਆ ਫਿਰ, ਕੰਮ ਧੰਦੇ ਤਾਂ ਹੋ ਗਏ ਆਪਣੇ, ਕਣਕ ਰਮਾਤੀ, ਚੱਲ ਜਾ ਆਵਾਂਗੇ, ਮੁੜ ਕੇ ਆਥਣ ਆਉਣਾ ਪਊ, ਆਪਦੇ ਕੰਮ ਵੀ ਦੇਖਣੇ ਨੇ।
ਨਾ ਆਥਣ ਨੂੰ ਮੁੜ ਕੇ ਆਵਾਂਗੇ, ਹੁਣ ਉੱਥੇ ਰਹਿਣਾ ਥੋੜੀ ਆਪਾਂ।
ਆਹੋ, ਉਹੀ ਕਹਿਣਾ ਮੈਂ, ਕਿਤੇ ਕਹਿ ਦੇ ਉੱਥੇ ਅਗਲਾ ਤਾਂ ਕਹਿੰਦਾ ਹੀ ਹੁੰਦਾ ਹੈ।
ਹੋਰ ਜੀ ਹੋਰ।
ਹਾਂ।
ਸੱਗੇ ਰੱਤੇ ਰਿਸ਼ਤੇਦਾਰਾਂ ਦੇ ਕਿੱਥੇ ਰਿਹਾ ਜਾਂਦਾ।
ਹੋਰ।
ਆਪਾਂ ਮਾੜਾ ਜਿਹਾ ਉਹਦਾ ਪਤਾ ਸਤਾ ਲੈ ਆਉਣੇ ਆ।
ਲੈ ਆਉਣਾ, ਘੰਟੇ 'ਚ ਮੁੜ ਆਵਾਂਗੇ।
ਹਾਂ, ਚੱਲ ਫਿਰ ਮੈਂ ਸੰਨੀਆਂ ਸੁੰਨੀਆਂ ਕਰਦਾ।
ਆਹੋ ਆਹੋ, ਸੰਨੀ ਸੁੰਨੀ ਕਰਦੇ ਤਨੇ, ਮੈਂ ਆਉਣਾ ਤੇਰੇ ਨਾਲ ਹੀ ਕਰਾਉਂਗਾ।
ਪਹਿਲਾਂ ਚਾਹ ਪੀ ਲਓ।
ਪਹਿਲਾਂ ਚਾਹ ਚੂ ਕਰ ਲੈ। ਆਹੋ, ਕਰ ਲੈ ਚਾਹ ਚੂ, ਬੈਠਾ ਮੈਂ ਤਨੇ।
ਲੈ, ਆ ਇੱਧਰ ਨੀਰੀ ਵਾਲੇ ਕੀ ਕਰਦਾ ਫਿਰਦਾ ਇਹ? ਮੈਨੂੰ ਤਾਂ ਲੱਗਦਾ ਨਾ ਇਹ ਦੁਬਾਰੇ ਖੁੱਲ ਗਿਆ। ਰਾਤ ਮੈਨੂੰ ਲੱਗਦਾ ਸੀ ਮੁਸ਼ਕ ਜਿਹਾ ਹੁੰਦਾ, ਕਿਤੇ ਹੋਰ ਤਾਂ ਨਹੀਂ ਇੱਥੇ ਕੁੜਗੜ ਜਿਹਾ ਪਾਈ ਜਾਂਦਾ। ਪਤਾ ਤਾਂ ਕਰਾਂ ਇਹਦਾ ਮੈਂ।
ਸੱਟੇ ਤਾਂ ਇੱਥੇ ਹੀ ਤੀ, ਜੇ ਹੋਣਗੇ ਤਾਂ ਚੰਗਾ, ਕੇਲੇ ਜੇ ਦਵਾਈ ਲਾ ਕੇ ਧਰਤੇ ਦੀ ਮਾਂ ਲੈ ਪੱਕ ਜਾਣਗੇ, ਰੜਕਦੇ ਨਾ ਕਿਤੇ ਵੀਰਿਆ।
ਨਾ ਕੀ ਕਰੀ ਜਾਨਾ ਇੱਥੇ ਖੜਾ? ਹੋਰ ਨਾ ਕੋਈ ਚੰਦ ਚਾੜ੍ਹ ਦੀਂ।
ਲੈ, ਚੰਦ ਮੇਰੇ ਛਾਲੇ ਦੇ ਨੀਰੇ ਵਾਲੇ ਕਿਹੜਾ ਚੰਦ ਚਾੜੂ ਮੈਂ? ਕੁੱਤਿਆਂ ਤੋਂ ਲੱਗ ਜਾਂਦੇ ਆ ਭੌਂਕਣ। ਐ ਨਾ ਛੂਆਂ ਲਿਆ ਕਰ ਮੇਰੀਆਂ, ਜਿਹੜੀਆਂ ਛੂਆਂ ਲੈਣੀਆਂ ਨੇ ਉਹਦੀਆਂ ਛੂਆਂ ਨਹੀਂ ਲੈਂਦੀ। ਮਾੜਾ ਮੋਟਾ ਮੁੰਡੇ ਨੂੰ ਹੱਥ ਵੱਸ ਕਰ, ਮੇਰੇ ਨੂੰ ਤੂੰ ਕਰ ਸਕਦੀ ਕੁਛ?
ਮੁੰਡਾ ਤਾਂ ਮੇਰੇ ਵੱਸ 'ਚ ਹੀ ਹੈਗਾ ਆ। ਤੂੰ ਵੀ ਨਾ ਹੁਣ ਮੈਨੂੰ ਲੱਗਦਾ ਹੈਗਾ ਦੁਬਾਰੇ ਖੁੱਲਦਾ ਤੁਰਿਆ ਜਾਨਾ ਹੈਗਾ।
ਲੈ ਖੋਲਣ ਹੁਣ।
ਇੱਥੇ ਕਿਤੇ ਹੋਰ ਗੁੜ ਗੜ ਜਿਹਾ ਪਾ ਕੇ ਰੱਖਿਆ ਹੋਵੇ।
ਲੈ, ਵਾਹ ਨੀ ਤੇਰੇ। ਅੱਛਾ ਮੇਰੇ ਛਾਲੇ ਦੇ ਹੁਣ ਗੁੜ ਪਾਊਂ ਮੈਂ, ਸ਼ਾਬਾਸ਼ ਏ। ਜੇ ਤੂੰ ਗੁੜ ਪਾਉਣ ਦਿੰਦੀ ਹੋਵੇਂ ਫੇਰ ਆਹ ਗੱਲਾਂ ਕਿੱਥੇ, ਗੁੜ ਤਾਂ ਪਾਉਣ ਨਹੀਂ ਦਿੰਦੀ ਹੈਂ। ਹੁਣ ਤਾਂ ਛਾਲਾ ਮਾਂ ਦੀ ਧੀਏ, ਮਾਲ ਐਨ ਬਣੂ ਇੱਕ ਨੰਬਰ।
ਵੇ ਤੂੰ ਬਹਿ ਜਾ ਟਿਕ ਕੇ, ਬਣੂਗਾ ਇੱਕ ਨੰਬਰ ਨਾਲੇ ਦੋ ਨੰਬਰ।
ਹਾਂ, ਜਿਹੜੇ ਹਿਸਾਬ ਨਾਲ ਤੂੰ ਐ ਬਿੜਕਾਂ ਜੀਆਂ ਲੈਨੀ ਆ ਨਾ, ਆਹੀ ਚੱਕਰ ਰਹੇ ਮੈਂ ਲੱਗ ਜੂੰ, ਦੁਬਾਰੇ ਲੱਗ ਜੂੰ। ਹਜੇ ਤਾਈਂ ਤਾਂ ਮੂੰਹ ਤੇ ਧਰੀ ਹੈ ਨਹੀਂ, ਪਰ ਲੱਗ ਜੂੰ ਦੁਬਾਰੇ ਜੇ ਆਹੀ ਲੱਛਣ ਰਹੇ।
ਬਸ ਰਹਿੰਦੀ ਕਸਰ ਤੂੰ ਕੱਢ ਦੇ ਹੁਣ, ਲੱਗ ਜੂਗਾ ਇਹ। ਸੰਗ ਸ਼ਰਮ ਤਾਂ ਆਉਂਦੀ ਨਹੀਂ ਕੋਈ।
ਤੇਰੇ ਮੁੰਡੇ ਨੂੰ ਹੈਗੀ ਆ ਸ਼ਰਮ? ਨਾ ਤੈਨੂੰ ਸ਼ਰਮ ਆ। ਤੇਰੇ ਲਾਡ ਪਿਆਰ ਕਰਕੇ ਬਹੁਤ ਕੰਮ ਖਰਾਬ ਹੋਈ ਜਾਂਦਾ। ਅੱਜ ਮੈਂ ਉੱਥੇ ਵਗ ਗਿਆ ਖੇਤ ਬੰਨੀ ਨੂੰ, ਉੱਥੇ ਲਾਡੀ ਬੈਠਾ।
ਨਾ ਤੂੰ ਉਹਦੇ ਕੋਲੇ ਕਿਉਂ ਖੜਿਆ ਫਿਰ? ਨਾਲੇ ਤੈਨੂੰ ਪਤਾ ਹੈ ਵੀ ਆਪਣਾ ਇੱਟ ਕੁੱਤੇ ਵਾਲਾ ਵੈਰ ਆ, 20 ਵਾਰੀ ਤੈਨੂੰ ਸਮਝਾਇਆ ਵੀ ਭਾਈ ਉਹਦੇ ਕੋਲ ਨਾ ਖੜਿਆ ਕਰ।
ਓਏ ਐ ਹੁਣ ਕਿਹੜਾ ਗੋਲੀ ਚੱਲੀ ਪਈ ਆ, ਆਖਰ ਨੂੰ ਖੇਤ ਦਾ ਬੋਲ ਬੁਲਾਵਾ ਤਾਂ ਹੈਗਾ ਹੀ। ਉਹ ਤਾਂ ਮੈਂ ਲੰਘਿਆ ਜਾਂਦਾ ਸੀ, ਮੈਨੂੰ ਕਹਿੰਦਾ ਤਾਇਆ ਚਾਹ ਪੀ ਲਾ। ਜਦੋਂ ਮੈਂ ਬੈਠਿਆ ਜਾ ਕੇ, ਪਹਿਲਾਂ ਤਾਂ ਮੈਂ ਟੱਚਰ ਜੀ ਕਰੀ, ਮੈਂ ਹਾਂ ਭਾਈ ਛਾਕ ਛੱਲਾ ਜਾ ਹੋਇਆ ਕਿ ਨਾ? ਕਹਿੰਦਾ ਤੁਸੀਂ ਲਾਤੀ ਢੋਂਜਰ, ਛਾਕ ਤਾਂ ਮੈਨੂੰ ਹੋ ਜਾਂਦਾ। ਮੈਂ ਫਿਰ ਦਿੱਤਾ ਜਦੋਂ ਮੈਂ ਮੁੱਛ ਨੂੰ ਬਟਾ, ਮੈਂ ਸਾਡੇ ਤਾਂ ਭਾਈ 10 ਕਿੱਲੇ ਨੇ ਕੱਲੇ ਝੋਟੇ ਦੇ ਸਿਰ ਵਰਗੇ, ਤੁਸੀਂ 10 ਚ ਦੋ, ਮੈਂ ਸਾਨੂੰ ਤਾਂ ਆਪੇ ਹੀ ਹੋਣਾ, ਮੈਂ ਤਕੜੇ ਨੂੰ ਦੇਖ ਕੇ ਹਰੇਕ ਕਰਦਾ। ਫਿਰ ਜਦੋਂ ਉਹਨੇ ਗੱਲ ਜੀ ਮੁੰਡੇ ਜਿਹੇ ਵਾਲੀ ਕਰੀ, ਆਪਣੇ ਵਾਲੀ ਸਮਝ, ਮੈਨੂੰ ਕਹਿੰਦਾ ਹੁਣ ਨਸ਼ਾ ਪੱਤਾ ਕਿਵੇਂ ਕਰਦਾ? ਬਸ ਫੇਰ ਉੱਥੇ ਮੇਰੀ ਸਮਝ ਨੀਵੀਂ ਪੈ ਗਈ ਮਨਜੀਤ ਕੌਰੇ, ਮੈਂ ਤਾਂ ਟਾਈਮ ਵਿਚਾਰ ਕੇ ਆਇਆ। ਫੇਰ ਉੱਥੇ ਮੈਨੂੰ ਝੇਪਣਾ ਪੈ ਗਿਆ, ਮੇਰੇ ਸਾਲੇ ਦੀ ਧਾਤੀ ਬਿਆੜ ਨਾ ਦੇਵੇ ਮੈਨੂੰ ਤਾਂ ਉੱਥੇ, ਮਸਾਂ ਲੰਘਿਆ ਮੈਂ ਤਾਂ ਉੱਥੋਂ।
ਵੇ ਤੈਨੂੰ ਤਾਂ ਹੀ ਤਾਂ ਮੈਂ ਕਹਿੰਨੀ ਆ, ਉਹ ਤਾਂ ਮੱਚਿਆ ਫਿਰਦਾਗਾ। ਪਹਿਲਾਂ ਵੇਖ ਰਿਸ਼ਤਾ ਉਹਨਾਂ ਦੇ ਹੁੰਦਾ ਸੀਗਾ, ਹੈ ਵਿਚੋਲੇ ਨੇ ਰਿਸ਼ਤਾ ਆਪਣੇ ਕਰਵਾਤਾ।
ਤਕੜੇ ਦੇਖ ਕੇ ਕਰਿਆ ਉਹਨਾਂ ਨੇ। ਮੈਂ ਉਹਨੂੰ ਕਹੀ ਗੱਲ ਭਾਈ, ਮਾਂ ਜਦੋਂ ਅਗਲੇ ਨੂੰ ਮੁੰਡਾ ਸਾਡਾ ਛੂਤ ਲੱਗਾ, ਸਾਡਾ ਘਰ ਬਾਰ ਛੂਤ ਲੱਗਾ, ਸਾਨੂੰ ਕਾਤਾ ਕਿ ਨਹੀਂ?
ਤੇ ਫਿਰ ਉਹੀ ਤੈਨੂੰ ਮੈਂ ਸਮਝਾਉਣੀ ਆ ਕਿ ਤੂੰ ਨਾ ਇਹੋ ਜਿਹਿਆਂ ਕੋਲੇ ਖੜਿਆ ਕਰ ਜਾ ਕੇ।
ਓਏ ਮੈਂ ਕਾਹਨੂੰ?
ਆ ਛੱਡ ਮੇਰੀ ਗੱਲ।
ਹਾਂ।
ਮੈਂ ਤੈਨੂੰ ਐ ਕਹਿੰਨੀ ਆ, ਉਹ ਮੁੰਡਾ ਤੈਨੂੰ ਭਾਲਦਾ ਫਿਰਦਾ ਸੀਗਾ।
ਉਹਨੇ ਕੀ ਕਰਾਉਣਾ, ਪੈਸੇ ਲੈਣੇ ਹੋਣਗੇ, ਪੈਸਾ ਟੋਕਾ ਨਹੀਂ ਹੈਗਾ ਮੇਰੇ ਕੋਲੇ। ਕੰਮ ਕਰ ਉਹਨੂੰ ਕਹਦੇ ਆਪਦਾ।
ਵੇ ਕੰਮ ਦੀ ਗੱਲ ਹੀ ਕਰਦਾ ਸੀ ਉਹ।
ਹਾਂ।
ਉਹ ਕਹਿੰਦਾ ਸੀ ਰੇਹ ਸਪਰੇਅ ਸੁਟਾ ਕੇ ਆਉਣੀ ਆ, ਪਾਪੇ ਨੂੰ ਲੈ ਕੇ ਜਾਣਾ ਨਾਲ, ਕਹਿੰਦਾ ਖੇਤ।
ਹਾਂ, ਸ਼ਾਬਾਸ਼ ਏ, ਸ਼ਾਬਾਸ਼ ਏ, ਕਿਆ ਬਾਤ ਹੈ। ਉਹਨੂੰ ਐਂ ਪਤਾ ਰੇਹ ਪਾਏ ਨੂੰ ਕਿੰਨੇ ਦਿਨ ਹੋ ਗਏ? ਰੇਹ ਪਾ ਕੇ ਤਾਂ ਮੈਜਗੀਨ ਵੀ ਕਰਤੀ, ਟੌਪਿਕ ਕਿਹੜੀ ਹੁੰਦੀ ਆ ਉਹ ਵੀ ਕਰਤੀ, ਸਪਰੇਅ ਵੀ ਕਰਤੀ, ਹੁਣ ਉਹਨੂੰ ਰੇਹਾਂ ਸਪਰੇਹਾਂ ਦੀ ਹੋ ਗਈ। ਸ਼ਾਬਾਸ਼ ਏ। ਉਹਨੂੰ ਕਹਦੇ ਕੰਮ ਕਰ ਲੈ ਆਪਦਾ, ਜਦੋਂ ਮੇਰਾ ਜਿਹੜਾ ਕੰਮ ਹੁੰਦਾ ਉਹ ਤਾਂ ਕਰਾਉਣਾ ਨਹੀਂ, ਜਦੋਂ ਕੰਮ ਹੋ ਗਿਆ ਫੇਰ ਆਖੇ ਜੀ ਮੈਂ ਕਰਾਊਂ। ਇਹ ਗੱਲਾਂ ਹੁੰਦੀਆਂ ਨੇ ਕਿਤੇ?
ਤੈਨੂੰ ਕਹੀ ਜਾਂਦਾ ਕੰਮ ਕਰਨ ਨੂੰ, ਤੂੰ ਨਾਲ ਲੈ ਜਾ ਉਹਨੂੰ ਹੁਣ ਖੇਤ।
ਨਹੀਂ ਛੋਟਲੇ, ਟਾਈਮ ਹੁੰਦਾ ਵੀ ਕੰਮ ਦਾ ਕੋਈ, ਹੁਣ ਬਿਨਾਂ ਕੰਮ ਤੋਂ ਮੈਂ ਇਹਨੂੰ ਕੀ ਕਰਾਵਾਂ ਖੇਤ? ਜਾਂ ਊਂ ਵਗ ਜੇ ਖੇਤ, ਨਾਲੇ ਉਹਨੂੰ ਕਿਹੜਾ ਰੋਕਦਾ ਕੋਈ ਖੇਤ, ਊਂ ਜਾ ਜਾਂ ਵਗ ਜਾ, ਉਹਨੂੰ ਕਹਿ ਦੇ। ਆਹੋ।
ਮੈਂ ਦੱਸ ਉਹਨੂੰ ਕੀ ਕਹਿ ਦਿਆਂ? ਤੂੰ ਲੈ ਜਾ ਨਾਲ, ਜਿਹੜਾ ਕੋਈ ਕੱਖ ਕੰਡਾ ਕੱਢਣ ਵਾਲਾ ਉਹ ਕਢਾ ਦੇ ਜਾ ਕੇ, ਜੇ ਹੁਣ ਜਾਂਦਾ ਜਵਾਕ ਲੈ ਜਾ।
ਆਖੇ ਖੇਤ ਲੈ ਜਾ, ਓ ਖੇਤ ਦਾ ਕੰਮ ਹੀ ਨਹੀਂ ਹੈਗਾ ਕੁੱਡਰੇ, ਖੇਤ ਤਾਂ ਹੁਣ ਆਇਆ ਮੈਂ, ਖੇਤ ਕੀ ਕੰਮ ਆ? ਤੂੰ ਵਗ ਜਾ, ਜਾ ਕੰਮ ਕਰ ਲੈ, ਮੈਨੂੰ ਕਰ ਲੈਣ ਦੇ ਇੱਧਰ ਕੀ ਕਰਦਾ ਮੈਂ, ਜਾ ਵਗ।
ਤੂੰ ਇੱਥੇ ਕੀ ਕਰਦਾ ਹੈ?
ਓਏ ਇੱਥੇ ਕੇਲੇ ਜੇ ਦੱਬੇ ਹੋਏ ਨੇ ਯਾਰ, ਉਹ ਲੱਭਦਾ ਇੱਥੇ, ਮਾਂ ਪੱਕ ਗਏ ਹੋਣਗੇ, ਦਵਾਈ ਲੈ ਕੇ ਖਾ ਲਾਂਗੇ ਭੋਰਾ। ਜਾ ਵਗ ਜਾ, ਜਾ ਕੰਮ ਕਰ।
ਚੰਗਾ।
ਆਹੋ, ਊਈਂ ਚੂਹਾਂ ਲੈਂਦੀ ਫਿਰਦੀ ਆ, ਗੱਲੀਂ ਬਾਤੀਂ ਚੂਹਾਂ ਨਹੀਂ ਲੈਂਦੀ ਫਿਰਦੀ।
ਓ ਆ ਜਾ ਫਿਰ, ਬਾਹਲਾ ਟਾਈਮ ਲਾਤਾ।
ਆ ਗਈ ਜੀ, ਆ ਗਈ।
ਧੁੰਦ ਦਾ ਨਹੀਂ ਪਤਾ, ਆਥਣੇ ਪੈਣ ਲੱਗ ਜੇ।
ਬਸ ਕਰੋ ਮੋਟਰਸਾਈਕਲ ਸਟਾਰਟ, ਮੈਂ ਆ ਗਈ।
ਆਹੋ।
ਜਿੰਦਾ ਲਾਇਆ ਮੈਂ।
ਮੈਂ ਕਹਿਣਾ ਠੀਕ ਆ ਕੁੜਤਾ ਪਜਾਮਾ ਜਿਹਾ ਤਾਂ?
ਹਾਂ ਹਾਂ।
ਬਸ ਠੀਕ ਆ, ਕੋਟ ਜਿਹਾ ਪਾ ਲਿਆ ਮੈਂ।
ਬਸ ਠੀਕ ਆ।
ਆ ਜਾ ਕੇਰਾਂ।
ਚਲੋ।
ਆਹੋ, ਨਾਲੇ ਇੱਕ ਗੱਲ ਹੋਰ ਸੁਣ ਮੇਰੀ, ਉਹ ਜਵਾਕੜੀ ਲਵੇ ਨਾ ਕੋਈ ਇਹੀ ਜੀ ਗੱਲ ਕਰੀਂ ਕਣਕ ਕੁਣਕ ਵਾਲੀ, ਚੰਗਾ? ਕਹਿ ਸਾਰਾ ਕੁਝ ਠੀਕ ਆ।
ਠੀਕ ਆ, ਠੀਕ ਆ।
ਕਈ ਵਾਰ ਮਨ ਤੇ ਲਾ ਲੈਂਦਾ ਜਵਾਕ ਗੱਲ।
ਹਾਂ ਹਾਂ, ਨਾ ਕੋਈ
ਆ ਜਾ, ਆ ਜਾ, ਆ ਲੈ ਜਾਂਦਾ।